ਦੀਪ ਕੌਰ ਜੀ ਦੀ ਅੰਤਮ ਅਰਦਾਸ ਦੇ ਸਮੇਂ ਗੁਰੂ ਚਰਨਾਂ ਜੁੜ ਬੈਠੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਸਾਨੂੰ ਬਹੁਤ ਸਾਰੇ ਸ਼ਬਦ ਬਖਸ਼ਿਸ਼ ਕਰਕੇ ਗਏ ਨੇ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ ਇਸ ਦੁਨੀਆ ਤੇ ਸਦਾ ਲਈ ਕਿਸੇ ਨੇ ਬੈਠੇ ਨਹੀਂ ਰਹਿਣਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਫਰਮਾਨ ਕੀਤਾ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ, ਕਹੋ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਬਾਲੂ ਕੀ ਭੀਤ ਕਹਿੰਦੇ ਨੇ ਰੇਤੇ ਦੀ ਕੰਧ ਨੂੰ। ਜਿਵੇਂ ਰੇਤੇ ਦੀ ਕੰਧ ਸਥਿਰ ਨਹੀਂ ਰਹਿ ਸਕਦੀ, ਇਸ ਤਰ੍ਹਾਂ ਹੀ ਕੋਈ ਪ੍ਰਾਣੀ ਇਸ ਸੰਸਾਰ ਤੇ ਆ ਕੇ ਸਦਾ ਲਈ ਨਹੀਂ ਰਹਿ ਸਕਦਾ। ਆਪੋ ਆਪਣੀ ਵਾਰੀ ਦੇ ਅਨੁਸਾਰ ਹੀ ਸਾਰਿਆਂ ਨੇ ਇੱਥੋਂ ਚਲੇ ਜਾਣਾ ਹੈ। ਇਹਨਾਂ ਭੋਗਾਂ ਦੇ ਉੱਤੇ ਜਾਂ ਸੰਸਕਾਰ ਦੇ ਉੱਤੇ ਜਾਣਾ ਕਿਉਂ ਜ਼ਰੂਰੀ ਹੁੰਦਾ ਹੈ, ਕਿਉਂ ਜਾਣਾ ਚਾਹੀਦਾ ਹੈ? ਇਹਦੇ ਦੋ ਵੱਡੇ ਕਾਰਨ ਨੇ। ਪਹਿਲੀ ਗੱਲ ਤਾਂ ਕਿ ਆਪਾਂ ਜਿਹੜਾ ਪਰਿਵਾਰ ਹੁੰਦਾ ਹੈ, ਜਿਨ੍ਹਾਂ ਦਾ ਜੀ ਚਲਾ ਗਿਆ ਹੁੰਦਾ ਹੈ, ਉਹਦੇ ਲਈ ਦੁੱਖ ਵੰਡਾਉਣ ਦੇ ਲਈ ਜਾਂਦੇ ਹਾਂ, ਉਹਨਾਂ ਨੂੰ ਹੌਸਲਾ ਦੇਣ ਦੇ ਲਈ ਜਾਂਦੇ ਹਾਂ, ਜਗਤਰ ਵੀਰਾ ਬਣਿਆ ਹੈ। ਦੂਜਾ ਵੱਡਾ ਕਾਰਨ ਇਹ ਵੀ ਹੈ ਕਿ ਇੱਥੇ ਆ ਕੇ ਜਾਂ ਜਦੋਂ ਆਪਾਂ ਮਜ਼ਲ ਦੇ ਵਿੱਚ ਜਾਂਦੇ ਹਾਂ ਸੰਸਕਾਰ ਦੇ ਉੱਤੇ, ਸਾਨੂੰ ਕਿਤੇ ਨਾ ਕਿਤੇ ਆਪਣੀ ਮੌਤ ਯਾਦ ਆਉਂਦੀ ਹੈ। ਸਾਨੂੰ ਇਹ ਚੇਤਾ ਆਉਂਦਾ ਕਿ ਇਹ ਭਾਣਾ ਮੇਰੇ ਨਾਲ ਵੀ ਵਰਤਣਾ ਹੈ, ਜਿਹੜਾ ਅੱਜ ਮਾਤਾ ਕੁਲਦੀਪ ਕੌਰ ਨਾਲ ਵਰਤਿਆ। ਜਦੋਂ ਜਦੋਂ ਵੀ ਇਨਸਾਨ ਨੇ ਮੌਤ ਨੂੰ ਚੇਤੇ ਰੱਖਿਆ ਤਾਂ ਉਹ ਮਾੜੇ ਕੰਮਾਂ ਤੋਂ ਦੂਰ ਰਿਹਾ। ਇਸ ਕਰਕੇ ਅੱਜ ਆਪਾਂ ਜਿੱਥੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ, ਉੱਥੇ ਅਸੀਂ ਆਪਣਾ ਅੱਗਾ ਵੀ ਦੇਖਣਾ ਹੈ ਕਿ ਸਾਡੇ ਨਾਲ ਵੀ ਇਹੀ ਹਾਲ ਹੋਣਾ ਹੈ। ਸਾਡੇ ਕੋਲ ਅਜੇ ਸਮਾਂ ਹੈ ਕੁਛ ਚੰਗਾ ਕਰਨ ਦਾ, ਉਸ ਸਮੇਂ ਨੂੰ ਆਪਾਂ ਸੰਭਾਲ ਲਈਏ। ਸਿਆਣੇ ਲੋਕ ਕਹਿੰਦੇ ਨੇ, ਅਗਰ ਕਿਸੇ ਮਾਲੀ ਦੀ ਕਾਬਲੀਅਤ ਦੇਖਣੀ ਹੈ ਤਾਂ ਉਹਦੀ ਲਾਈ ਹੋਈ ਫੁਲਵਾੜੀ ਤੋਂ ਉਹਦੀ ਕਾਬਲੀਅਤ ਦਾ ਪਤਾ ਲੱਗਦਾ ਹੈ। ਮਾਤਾ ਕੁਲਦੀਪ ਕੌਰ ਜੀ, ਧਰਮ ਪਤਨੀ ਸਾਡੇ ਸਤਿਕਾਰਯੋਗ ਬਾਪੂ ਜੀ ਸਰਦਾਰ ਜਸਵੰਤ ਸਿੰਘ ਜੀ, ਉਹਨਾਂ ਦੀ ਫੁਲਵਾੜੀ ਦੇ ਵਿੱਚ ਦੋ ਸੁਪੁੱਤਰ ਨੇ ਇਹਨਾਂ ਦੇ। ਵੱਡਾ ਸੁਪੁੱਤਰ ਅਮਰਜੀਤ ਸਿੰਘ ਬਰਾੜ, ਜਿਹੜੇ ਰੋਪੜ ਰਹਿੰਦੇ ਨੇ, ਆਪਣਾ ਕਾਰੋਬਾਰ ਕਰਦੇ ਨੇ। ਉਹਨਾਂ ਦੇ ਦੋ ਬੇਟੇ, ਇੱਕ ਵਿਦੇਸ਼ 'ਚ ਹੈ, ਇੱਕ ਇੱਥੇ ਹੀ ਉਹਦੇ ਨਾਲ ਕਾਰੋਬਾਰ ਵਿੱਚ ਹੱਥ ਵਟਾਉਂਦਾ ਹੈ।
ਮੈਂ ਦੇਖ ਰਿਹਾ ਸੀ ਕਿ ਰੋਪੜ ਦੀਆਂ ਬਹੁਤ ਸਾਰੀਆਂ ਸਨਮਾਨ ਸਨਮਾਨਿਤ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਅਮਰਜੀਤ ਸਿੰਘ ਬਰਾੜ ਹੋਰਾਂ ਨੇ ਸਮਾਜ ਦੇ ਵਿੱਚ ਆਪਣਾ ਪਿਆਰ ਪੈਦਾ ਕੀਤਾ, ਆਪਣਾ ਸਥਾਨ ਪ੍ਰਾਪਤ ਕੀਤਾ ਹੈ, ਕਿਉਂਕਿ ਸਰਦਾਰ ਪਰਮਜੀਤ ਸਿੰਘ ਮੱਕੜ ਹੋਰੀਂ, ਸਾਬਕਾ ਪ੍ਰਧਾਨ ਸਾਹਿਬ, ਉਹ ਵੀ ਪਹੁੰਚੇ ਨੇ। ਹੋਰ ਵੀ ਮੁਅੱਜ਼ਜ਼ ਸ਼ਖਸੀਅਤਾਂ ਇੱਥੇ ਬਿਰਾਜਮਾਨ ਨੇ। ਛੋਟਾ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਬਰਾੜ, ਜਿਨ੍ਹਾਂ ਨੂੰ ਜਨਰੇਟਰਾਂ ਵਾਲੇ ਕਹਿ ਕੇ ਇਲਾਕਾ ਹੀ ਜਾਣਦਾ ਹੈ, ਉਹਨਾਂ ਦੇ ਇੱਕ ਬੇਟੀ ਤੇ ਇੱਕ ਬੇਟਾ, ਦੋਵੇਂ ਵਿਦੇਸ਼ 'ਚ ਨੇ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਮਾਤਾ ਜੀ ਨੇ ਬਹੁਤ ਚੰਗੀ ਸਿੱਖਿਆ ਦੇ ਕੇ ਆਪਣੇ ਪਰਿਵਾਰ ਨੂੰ ਪਾਲਿਆ ਪੋਸਿਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਰਨੀ ਹੈ, ਬਾਕੀ ਤਾਂ ਦੁਨਿਆਵੀ ਗੱਲਾਂ ਨੇ, ਕਿ ਪਰਿਵਾਰ ਨੇ ਮਾਤਾ ਦੀ ਸੇਵਾ ਕੀਤੀ ਹੈ। ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਜੇ ਆਪਾਂ ਆਪਣੇ ਮਾਂ-ਬਾਪ ਨੂੰ ਸਮੇਂ ਸਿਰ ਨਾ ਪੁੱਛੀਏ ਤੇ ਬਾਅਦ ਦੇ ਵਿੱਚ ਆਪਾਂ ਲੰਗਰ ਲਾਉਂਦੇ ਫਿਰੀਏ, ਉਹਦਾ ਕੋਈ ਫਾਇਦਾ ਨਹੀਂ। ਇੱਕ ਸ਼ਾਇਰ ਦੀਆਂ ਲਾਈਨਾਂ ਮੈਨੂੰ ਯਾਦ ਆਉਂਦੀਆਂ ਨੇ ਕਿ ਕੁੱਤਾ ਰੋਵੇ ਚੁੱਪ ਕਰਾਉਂਦੀ ਵੇਖੀ ਦੁਨੀਆ ਮੈਂ, ਬੰਦਾ ਰੋਵੇ ਹੋਰ ਰਵਾਉਂਦੀ ਵੇਖੀ ਦੁਨੀਆ ਮੈਂ, ਜਿਉਂਦੇ ਜੀ ਮਾਂ-ਬਾਪ ਨੂੰ ਰੋਟੀ ਪੁੱਛੀ ਨਾ, ਮਰਨੇ ਪਿੱਛੋਂ ਪਿੰਡ ਰਜਾਉਂਦੀ ਵੇਖੀ ਦੁਨੀਆ ਮੈਂ। ਉਹਦਾ ਕੋਈ ਫਾਇਦਾ ਨਹੀਂ। ਸੋ ਪਰਿਵਾਰ ਇਸ ਗੱਲੋਂ ਵਧਾਈ ਦਾ ਵੀ ਪਾਤਰ ਹੈ, ਤੁਸੀਂ ਸਮਾਜ ਨੂੰ ਚੰਗੀ ਸੇਧ ਦਿੱਤੀ ਹੈ। ਘਰ ਦੀਆਂ ਬੀਬੀਆਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਸਮਾਜ ਨੂੰ ਇੱਕ ਲੀਹ ਪਾ ਕੇ ਦਿਖਾਈ ਹੈ। ਸੋ ਬਹੁਤ ਬਹੁਤ ਇਸ ਗੱਲੋਂ ਅਸੀਂ ਤੁਹਾਡਾ ਸੰਗਤ ਰੂਪੀ ਧੰਨਵਾਦ ਵੀ ਕਰਦੇ ਹਾਂ। ਸਭ ਤੋਂ ਪਿਆਰਾ ਰਿਸ਼ਤਾ ਇਸ ਦੁਨੀਆ ਦੇ ਵਿੱਚ ਅਗਰ ਇਨਸਾਨ ਦਾ ਕਿਸੇ ਨਾਲ ਹੈ ਤਾਂ ਉਹ ਮਾਂ ਦਾ ਹੈ। ਇਸ ਤੋਂ ਨੇੜੇ ਦਾ ਰਿਸ਼ਤਾ ਹੋਰ ਕੋਈ ਨਹੀਂ। ਪ੍ਰੋਫੈਸਰ ਮੋਹਨ ਸਿੰਘ ਨੇ ਆਪਣੀ ਕਵਿਤਾ 'ਚ ਲਿਖਿਆ ਹੈ ਕਿ ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਉਂਦੇ, ਐਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਇੱਥੇ ਫੁੱਲ ਉਹਨਾਂ ਨੇ ਬੱਚਿਆਂ ਨੂੰ ਕਿਹਾ ਕਿ ਦੁਨੀਆ ਦੇ ਕੁੱਲ ਬੂਟੇ ਜੜ ਸੁੱਕੇ ਤੋਂ ਮੁਰਝਾਉਂਦੇ ਨੇ, ਪਰ ਮਾਂ ਰੂਪੀ ਬੂਟਾ ਇੱਕ ਅਜਿਹਾ ਬੂਟਾ ਹੈ, ਜਦੋਂ ਉਹਦੇ ਫੁੱਲਾਂ ਨੂੰ ਕੋਈ ਆਂਚ ਆਉਂਦੀ ਹੈ, ਮਤਲਬ ਉਹਦੇ ਬੱਚਿਆਂ ਨੂੰ ਕੋਈ ਆਂਚ ਆਉਂਦੀ ਹੈ, ਤਾਂ ਬੂਟਾ ਸੁੱਕ ਜਾਂਦਾ ਹੈ। ਸੋ ਇੱਕ ਮਾਂ ਦਾ ਵਿਛੋੜਾ, ਇੱਕ ਠੰਡੀ ਮਿੱਠੀ ਛਾਂ ਪਰਿਵਾਰ ਦੇ ਸਿਰ ਤੋਂ ਚਲੇ ਗਏ, ਇਸ ਗੱਲ ਦਾ ਸਾਨੂੰ ਸਦਾ ਅਫਸੋਸ ਰਹੇਗਾ, ਕਿਉਂਕਿ ਮਾਂ ਦਾ ਦੇਣ ਕਦੇ ਕੋਈ ਨਹੀਂ ਦੇ ਸਕਿਆ। ਮੈਂ ਸਿਰਫ ਇੱਕ ਮਿੰਟ ਹੋਰ ਲਵਾਂ, ਮੈਨੂੰ ਗੱਲ ਯਾਦ ਆ ਗਈ। ਭਾਰਤ ਵਰਸ਼ ਦਾ ਮਹਾਨ ਸਮਰਾਟ ਹੋਇਆ ਅਕਬਰ, ਬਹੁਤ ਵੱਡਾ ਬਾਦਸ਼ਾਹ ਹੋਇਆ ਹਿੰਦੁਸਤਾਨ ਦਾ। ਉਹਨੇ ਇੱਕ ਦਿਨ ਆਪਣੀ ਮਾਂ ਨੂੰ ਪੁੱਛਿਆ ਸੀ ਕਿ ਮਾਂ, ਮੈਂ ਇਹ ਗੱਲ ਸੁਣੀ ਹੈ ਕਿ ਕੋਈ ਬੰਦਾ ਆਪਣੀ ਮਾਂ ਦਾ ਦੇਣ ਨਹੀਂ ਦੇ ਸਕਦਾ, ਕੀ ਇਹ ਸੱਚ ਹੈ? ਮਾਂ ਕਹਿੰਦੀ, ਹਾਂ ਬੇਟਾ, ਔਲਾਦ ਮਾਂ ਦਾ ਦੇਣ ਕਦੇ ਦੇ ਨਹੀਂ ਸਕਦੀ। ਕਹਿੰਦਾ, ਇਹ ਕਿਵੇਂ ਹੋ ਸਕਦਾ? ਆਮ ਲੋਕ ਨਹੀਂ ਦੇ ਸਕਦੇ ਹੋਣਗੇ, ਮੈਂ ਬਾਦਸ਼ਾਹ ਹਾਂ, ਹਿੰਦੁਸਤਾਨ ਦਾ ਬਾਦਸ਼ਾਹ, ਮੈਂ ਤੇਰਾ ਦੇਣ ਦੇ ਸਕਦਾ, ਬੋਲ ਤੈਨੂੰ ਕੀ ਚਾਹੀਦਾ ਹੈ? ਕਹਿੰਦੀ, ਬੇਟਾ, ਪਦਾਰਥ ਦਿੱਤਿਆਂ ਦੇਣ ਨਹੀਂ ਦਿੱਤਾ ਜਾ ਸਕਦਾ, ਇਹ ਇੱਕ ਹੋਰ ਤਰ੍ਹਾਂ ਦਾ ਪਿਆਰ ਹੈ ਜਿਹਦਾ ਕੋਈ ਬਦਲ ਨਹੀਂ ਹੁੰਦਾ। ਕਹਿੰਦਾ ਨਹੀਂ, ਉਹਨੇ ਜਿੱਦ ਕੀਤੀ ਕਿ ਨਹੀਂ, ਮੈਂ ਦੇ ਸਕਦਾ। ਉਹ ਕਹਿੰਦੀ, ਕੋਈ ਗੱਲ ਨਹੀਂ ਬੇਟਾ, ਮੈਂ ਸਮਾਂ ਆਉਣ ਤੇ ਤੈਨੂੰ ਇਹ ਗੱਲ ਪੁੱਛੂੰਗੀ। ਚਲੋ, ਸਿਆਲ ਦੇ ਦਿਨਾਂ ਦੇ ਵਿੱਚ ਅਕਬਰ ਬਾਦਸ਼ਾਹ ਮਖਮਲੀ ਰਜਾਈ ਲੈ ਕੇ ਘੂਕ ਸੁੱਤਾ ਪਿਆ ਰਾਤ ਨੂੰ, ਤੇ ਮਾਂ ਨੇ ਇੱਕ ਲੋਟਾ ਪਾਣੀ ਦਾ ਲਿਆ, ਰਜਾਈ ਚੱਕ ਕੇ ਉਹਦੇ ਬਿਸਤਰੇ ਤੇ ਠੰਡਾ ਪਾਣੀ ਰੋੜਤਾ। ਬਾਦਸ਼ਾਹ ਤੜਕ ਕੇ ਉੱਠਿਆ, ਤਲਵਾਰ ਚੱਕ ਲਈ, ਮਿਆਨ ਵਿੱਚੋਂ ਤਲਵਾਰ ਧੂਹ ਲਈ, ਕਹਿੰਦਾ, ਕੌਣ ਕਮਬਖਤ ਹੈ ਜਿਹਨੇ ਇਹ ਜੁਰਅਤ ਕੀਤੀ ਹੈ? ਤੇ ਮਾਂ ਪਰਦੇ ਪਿੱਛੋਂ ਬਾਹਰ ਆ ਗਈ, ਕਹਿੰਦੀ, ਬੇਟਾ, ਮੈਂ ਆ। ਉਹ ਯਾਦ ਕਰ ਦਿਨ ਜਦੋਂ ਤੂੰ ਰਾਤ ਨੂੰ ਬਿਸਤਰਾ ਗਿੱਲਾ ਕਰਦਾ ਸੀ, ਮੈਂ ਗਿੱਲੇ ਬਿਸਤਰੇ ਤੇ ਪੈ ਕੇ ਤੈਨੂੰ ਸੁੱਕੀ ਥਾਂ ਪਾਉਂਦੀ ਰਹੀ ਹਾਂ। ਉਹ ਹੱਥ ਜੋੜ ਕੇ ਖੜ ਗਿਆ, ਕਹਿੰਦਾ, ਵਾਕਈ ਮਾਂ, ਇੱਕ ਰਾਤ ਦਾ ਵੀ ਬਦਲ ਕੋਈ ਮਾਂ ਦਾ ਨਹੀਂ ਦੇ ਸਕਦਾ। ਏਡੀ ਪਵਿੱਤਰ ਸ਼ਖਸੀਅਤ ਹੁੰਦੀ ਹੈ ਮਾਂ। ਸੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਮਾਵਾਂ ਹਨ, ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਸਮਾਂ ਹੈ, ਕੋਈ ਗੱਲ ਨਹੀਂ, ਮੈਂ ਵੀ ਆਪਣੀ ਮਾਂ ਨਾਲ ਲੜਦਾ ਰਿਹਾ, ਬੱਚੇ ਲੜਦੇ ਵੀ ਹੁੰਦੇ ਆ, ਪਰ ਆਪਣੀ ਮਾਂ ਦੀ ਸੇਵਾ ਜ਼ਰੂਰ ਕਰਿਓ, ਕੋਸ਼ਿਸ਼ ਕਰਿਓ ਉਹਦਾ ਮਨ ਨਾ ਦੁਖਾਇਓ। ਸੋ ਮੈਨੂੰ ਹੁਕਮ ਹੋਇਆ ਪਰਿਵਾਰ ਵੱਲੋਂ ਕਿ ਸਿਰਫ ਇੱਕ ਬੁਲਾਰੇ ਨੂੰ ਮੈਂ ਤੁਹਾਡੇ ਸਾਹਮਣੇ ਕਰਨਾ ਹੈ, ਸਰਦਾਰ ਗੁਰਚਰਨ।